ਓ ਜੰਗਲਾਂ 'ਚ ਪੈਂਦੀਆਂ ਨੀ ਵੋਟਾਂ ਮਿੱਠੀਏ, ਤੇ ਹੈਬਟਾਂ ਨਾਲ ਸ਼ੇਰ ਕਰੇ ਚੇਂਜ ਬੱਲੀਏ। ਡਿਵਾਈਡਰ ਤੂੰ ਛੱਡ ਆਈ ਅੜੀ ਉੱਤੇ ਨੀ ਆ
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਹੋਸਟ Chacha Sinri. ਦੋਸਤੋ, ਇਦਾਂ ਦਾ ਕੋਈ ਮਹੀਨਾ ਨਹੀਂ ਚੜ੍ਹਿਆ ਜਿਸ ਵਿੱਚ ਕੋਈ ਸਿੰਗਰ ਸਿੱਧੂ ਮੂਸੇਵਾਲੇ ਬਾਰੇ ਨਾ ਬੋਲਿਆ ਹੋਵੇ। ਤਕਰੀਬਨ ਹਰ ਸਟਾਰ ਕਲਾਕਾਰ ਨਾਲ ਸਿੱਧੂ ਮੂਸੇਵਾਲੇ ਦੀ ਲਾਗ ਡਾਟ ਚੱਲ ਰਹੀ ਹੈ ਅਤੇ ਹਰ ਰੋਜ਼ ਕੋਈ ਨਾ ਕੋਈ ਸਿੰਗਰ ਸਿੱਧੂ ਮੂਸੇਵਾਲੇ ਨੂੰ reply ਕਰਦਾ ਰਹਿੰਦਾ ਹੈ। ਜਿੱਥੇ ਸਿੱਧੂ ਮੂਸੇਵਾਲੇ ਨੂੰ ਇੰਨੀ ਹੇਟ ਮਿਲ ਰਹੀ ਹੈ, ਉੱਥੇ ਕਈ ਲੋਕ ਸਿੱਧੂ ਮੂਸੇਵਾਲੇ ਨਾਲ ਹਿੱਕ ਠੋਕ ਕੇ ਸਪੋਰਟ ਵੀ ਕਰ ਰਹੇ ਹਨ। ਅਤੇ ਇਦਾਂ ਹੀ ਇੱਕ ਪਾਕਿਸਤਾਨ ਫੈਨ ਦੀ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਐਲਐਮਪੀ ਨਾਮਕ ਪੰਜਾਬੀ ਰੈਪਰ ਸਿੱਧੂ ਮੂਸੇਵਾਲੇ ਨੂੰ ਫੁੱਲ ਸਪੋਰਟ ਕਰ ਰਿਹਾ ਹੈ ਅਤੇ ਉਹ ਕੀ ਕਹਿ ਰਿਹਾ ਆਪਣੀ ਇਸ ਵੀਡੀਓ ਵਿੱਚ, ਤੁਸੀਂ ਆਪ ਹੀ ਦੇਖੋ।
ਪਿਛਲੇ ਦੋ ਮਹੀਨੇ ਤੋਂ ਜਿਹੜੇ ਹੇਟਰਸ ਨੇ, ਉਹਨਾਂ ਦੇ ਧੂੰਆਂ ਵੀ ਨਿਕਲਦਾ ਹੈ, ਕਿਉਂਕਿ ਸਿੱਧੂ ਮੂਸੇਵਾਲੇ ਨੇ ਆਪਣੇ ਗਾਣਿਆਂ ਦੇ ਨਾਲ ਤਬਾਹੀ ਚਾਈ ਹੈ। ਤੇ ਉਸ ਸਿੱਖ ਭਰਾ ਨੂੰ ਮੇਰਾ ਸਲਾਮ ਹੈ ਫਰਮ ਪਾਕਿਸਤਾਨੀ ਵੀਰ L N P the rap artist ਛੋਲੇ ਖਾ ਕੇ। ਪਿਛਲੇ ਦੋ ਮਹੀਨੇ ਤੋਂ ਜਿਹੜੇ ਹੇਟਰਸ ਨੇ, ਉਹਨਾਂ ਦੇ ਧੂੰਆਂ ਵੀ ਨਿਕਲਦਾ ਹੈ, ਕਿਉਂਕਿ ਸਿੱਧੂ ਮੂਸੇਵਾਲੇ ਨੇ ਆਪਣੇ ਗਾਣਿਆਂ ਦੇ ਨਾਲ ਤਬਾਹੀ ਚਾਈ ਹੈ। ਤੇ ਉਸ ਸਿੱਖ ਭਰਾ ਨੂੰ ਮੇਰਾ ਸਲਾਮ ਹੈ ਫਰਮ ਪਾਕਿਸਤਾਨੀ ਵੀਰ L N P the rap artist ਛੋਲੇ ਖਾ ਕੇ।
ਦੋਸਤੋ, ਅਸੀਂ ਤੁਹਾਨੂੰ ਬਿਨਾਂ ਬੀਪ ਤੋਂ ਵੀਡੀਓ ਨਹੀਂ ਦਿਖਾ ਸਕਦੇ, ਉਸ ਦੇ ਲਈ ਅਸੀਂ ਮਾਫੀ ਮੰਗਦੇ ਹਾਂ। ਤੇ ਜੇਕਰ ਤੁਹਾਨੂੰ ਵੀ ਸਿੱਧੂ ਮੂਸੇਵਾਲਾ ਵਧੀਆ ਲੱਗਦਾ ਹੈ, ਕਮੈਂਟ ਵਿੱਚ ਸਿੱਧੂ ਜ਼ਰੂਰ ਲਿਖਿਓ ਤੇ ਇਦਾਂ ਹੀ ਨਵੀਆਂ-ਨਵੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਕਾਂ ਉੱਤੇ ਚਾੜ ਦੀਏ ਰੇਂਜ ਬੱਲੀਏ। ਓ ਕਾਟੇਜ ਤੇ ਕਲੇਸ਼ ਦੇ ਦੀ ਜਦੋਂ ਮਰਜੀ, ਭੱਜ ਭੱਜ ਪੈਣੇ ਨਹੀਂਓ ਨਾ ਕਰਦੇ। ਓ ਸਾਡਾ ਚੱਲਦਾ।